ਕਥਾ ਵਿਚਾਰ ਸਰਵਣ ਕਰ ਰਹੇ ਹਾਂ, ਉੱਥੇ ਅੱਜ ਨਾਲ ਸੱਚੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੰਪੂਰਨਤਾ ਦਿਵਸ ਹੈ। ਆਪਣੀਆਂ ਸੁਰਤੀਆਂ ਨੂੰ, ਖਿੰਡੀਆਂ ਹੋਈਆਂ ਬਿਰਤੀਆਂ ਨੂੰ ਆਪਾਂ ਸਾਬੋ ਕੀ ਤਲਵੰਡੀ, ਗੁਰੂ ਕਾਂਸ਼ੀ, ਦਮਦਮਾ ਸਾਹਿਬ, ਜਿੱਥੇ ਗੁਰਦੁਆਰਾ ਲਿਖਣਸਰ ਸਾਹਿਬ ਹੈ, ਉੱਥੇ ਲਿਜਾਣਾ ਕਰੀਏ। ਇੰਜ ਪ੍ਰਤੀਤ ਕਰੀਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਚੌਂਕੜਾ ਮਾਰ ਕੇ ਬੈਠੇ ਨੇ, ਭਾਈ ਮਣੀ ਸਿੰਘ ਦੇ ਹੱਥ 'ਚ ਕਲਮ ਪਕੜੀ ਹੋਈ ਹੈ, ਬਾਬਾ ਦੀਪ ਸਿੰਘ ਜੀ ਸਹਾਇਕ ਲਿਖਾਰੀ ਨੇ, ਉਹ ਗੁਰੂ ਸਵਾਰਿਓ ਕਲਮਾਂ ਦਾ ਘੜ ਰਹੇ ਹਨ, ਸਿਆਹੀ ਦਾ ਪ੍ਰਬੰਧ, ਕਾਗਜ਼ਾਂ ਦਾ ਪ੍ਰਬੰਧ ਕਰ ਰਹੇ ਨੇ। ਆਪਣੀਆਂ ਸੁਰਤੀਆਂ ਉਧਰਲੇ ਪਾਸੇ ਲਿਜਾਈਏ ਤੇ ਸਤਿਗੁਰ ਨੇ ਕਿਵੇਂ ਸੰਪੂਰਨਤਾ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ, ਸਤਿਗੁਰ ਨੇ ਕਮਰ ਕੱਸਾ ਖੋਲ੍ਹਿਆ, ਦਮ ਲਿਆ ਤੇ ਭਾਈ ਦਇਆ ਸਿੰਘ ਤੇ ਹੋਰ ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਨੰਦਪੁਰ ਸਾਹਿਬ ਦੀ ਧਰਤੀ ਤੇ ਸਿੱਖ ਗਾ ਬਾਣੀ ਗਲਤ ਪੜ੍ਹ ਰਿਹਾ ਸੀ। ਬਾਣੀ ਸੀ ਕਰਤੇ ਕੀ ਮਿੱਤ ਕਰਤਾ ਜਾਣੈ ਕੈ ਜਾਣੈ ਗੁਰ ਸੂਰਾ, ਤੇ ਕੈ ਨੂੰ ਕੇ ਪੜ੍ਹ ਰਿਹਾ ਸੀ ਪਾਤਸ਼ਾਹ। ਸਤਿਗੁਰੂ ਆਪ ਜੀ ਨੇ ਸਿੱਖ ਨੂੰ ਆਖਿਆ, ਸਿੱਖਾ ਧਿਆਨ ਨਾਲ ਬਾਣੀ ਪੜ੍ਹ। ਸਿੱਖ ਐਸਾ ਮਗਨ ਸੀ, ਤੁਹਾਡੇ ਬਚਨ ਸੁਣੇ ਨਹੀਂ ਸਿੱਖ ਨੇ। ਆਪ ਜੀ ਨੇ ਇੱਕ ਵਾਰੀ, ਦੋ ਵਾਰੀ ਆਖਿਆ, ਤਿੰਨ ਵਾਰੀ ਆਖਿਆ, ਤੇ ਫਿਰ ਸਤਿਗੁਰੂ ਆਪ ਨੇ ਬਚਨ ਕਰਤੇ ਕਿ ਸਿੰਘ ਦੇ ਜਾ ਕੇ ਚਪੇੜ ਮਾਰਨਾ ਕਰੋ। ਚਪੇੜ ਵੱਜੀ, ਉਹ ਸਿੱਖ ਨੇ ਪੋਥੀ ਰੱਖ ਦਿੱਤੀ, ਉਹ ਬੈਰਾਗ ਵਿੱਚ ਰੋਣ ਲੱਗ ਪਿਆ। ਤੇ ਕਲਗੀਆਂ ਕਲਗੀਧਰ ਪਾਤਸ਼ਾਹ ਆਪ ਜੀ ਨੇ ਬਚਨ ਕੀਤੇ ਸੀ ਕਿ ਸਿੰਘਾ ਰੋਂਦਾ ਕਿਉਂ? ਉਹਨੇ ਦੱਸਿਆ ਕਿ ਪਾਤਸ਼ਾਹ ਤੁਸੀਂ ਆਖਦੇ ਹੋ ਕਿ ਬਾਣੀ ਪੜ੍ਹਨਾ ਜਮਾਂ ਦੀ ਮਾਰ ਨਹੀਂ ਪੈਂਦੀ ਹੈ। ਪਾਤਸ਼ਾਹ ਜਮਾਂ ਦੀ ਮਾਰ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇੱਥੇ ਤੁਹਾਡੀ ਬਾਣੀ ਪੜ੍ਹਨਾ ਮੈਨੂੰ ਮੇਰੇ ਮੁੱਖ ਤੇ ਚਪੇੜਾਂ ਪਈਆਂ ਨੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਆਖਣ ਲੱਗੇ, ਕਹਿਣ ਲੱਗੇ, ਸਿੰਘਾ ਤੂੰ ਬਾਣੀ ਗਲਤ ਪੜ੍ਹ ਰਿਹਾ ਸੀ, ਦੁਬਾਰਾ ਪੰਕਤੀ ਦਾ ਉਚਾਰਨ ਕਰ। ਕਰਤੇ ਕੀ ਮਿੱਤ ਕਰਤਾ ਜਾਣੈ ਕੈ ਜਾਣੈ ਗੁਰਸੂਰਾ। ਤੂੰ ਕੈ ਨੂੰ ਕੇ ਪੜ੍ਹ ਰਿਹਾ ਸੀ। ਅਰਥ ਕੀ ਬਣਦੇ ਨੇ ਕਿ ਕਰਤੇ ਦੀ ਮਿੱਤ ਮਰਜ਼ਾਦਾ ਨੂੰ ਕਰਤਾ ਪੁਰਖ ਵਾਹਿਗੁਰੂ ਜਾਣਦਾ ਜਾਂ ਗੁਰੂ ਸੂਰਮਾ ਜਾਣਾ, ਕੈ ਜਾਂ ਗੁਰੂ ਸੂਰਮਾ। ਪਰ ਇੱਥੇ ਤੂੰ ਪੜ੍ਹ ਦਿੱਤਾ ਕਰਤੇ ਕੀ ਮਿੱਤ ਕਰਤਾ ਜਾਣੈ ਕੇ ਜਾਣੈ ਗੁਰਸੂਰਾ, ਦਲਾਵਾਂ ਦੀ ਥਾਂ ਲਾਂ ਲਾ ਦਿੱਤੀ, ਅਰਥ ਬਣ ਗਏ, ਅਰਥਾਂ ਦਾ ਅਨਰਥ ਹੋ ਗਿਆ। ਅਰਥ ਕੀ ਬਣੇ ਨੇ? ਕਰਤੇ ਕੀ ਮਿੱਤ ਕਰਤਾ ਜਾਣੈ ਕੇ ਜਾਣੈ ਗੁਰਸੂਰਾ, ਕੀ ਗੁਰੂ ਸੂਰਮਾ ਜਾਣਾ, ਸਵਾਲ ਪੈਦਾ ਹੋ ਗਿਆ।
ਕਿ ਗੁਰੂ ਸੂਰਮਾ ਜਾਣਦਾ ਏ, ਕੋਈ ਪਰਮੇਸ਼ਰ ਤਾਂ ਜਾਣਦਾ ਏ। ਤੇ ਪਾਤਸ਼ਾਹ ਕਹਿਣਗੇ ਇਸ ਕਰਕੇ ਗਲਤ ਬਾਣੀ ਪੜ੍ਹੀ ਤਾਂ ਤੇਰੇ ਮੁੱਖ ਚਪੇੜ ਪਈ ਹੈ। ਭਾਈ ਦਇਆ ਸਿੰਘ ਕਹਿਣ ਲੱਗੇ, ਪਾਤਸ਼ਾਹ ਉਦੋਂ ਅਸੀਂ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ ਸਾਨੂੰ ਸ਼ੁੱਧ ਬਾਣੀ ਪੜ੍ਹਾਵੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਹਲੇ ਜੰਗਾਂ ਯੁੱਧਾਂ ਦਾ ਸਮਾਂ ਹੈ, ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਬੈਠਾਂਗੇ ਨਾ, ਫਿਰ ਤੁਹਾਨੂੰ ਬਾਣੀ ਪੜ੍ਹਾਵਾਂਗੇ। ਸਤਿਗੁਰੂ ਹੁਣ ਜੰਗ ਯੁੱਧ ਕਰ ਲਏ ਨੇ, ਆਪਾਂ ਬਿਲਕੁਲ ਫਰੀ ਬੈਠੇ ਹੋਏ ਹਾਂ, ਤੇ ਪਾਤਸ਼ਾਹ ਕਿਰਪਾ ਕਰੋ ਸਾਨੂੰ ਬਾਣੀ ਪੜ੍ਹਾਵੋ ਅਰਥਾਂ ਦੇ ਸਹਿਤ, ਤਾਂ ਕਿ ਸਤਿਗੁਰੂ ਜੀ ਸਾਨੂੰ ਗਿਆਨ ਪ੍ਰਾਪਤ ਹੋ ਸਕੇ, ਅਨੁਭਵ ਪ੍ਰਕਾਸ਼ ਸਾਡੇ ਹਿਰਦੇ ਅੰਦਰ ਹੋ ਸਕੇ। ਕਹਿੰਦੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਫਿਰ ਆਖਿਆ ਕਿ ਭਾਈ ਧੀਰਮਲ ਦੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜੋ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਉਚਾਰਨ ਕੀਤਾ ਸੀ, ਲਿਖਾਇਆ ਸੀ, ਭਾਈ ਗੁਰਦਾਸ ਨੇ ਲਿਖਾ ਉਹ ਲੈ ਕੇ ਆਵੋ। ਸਿੰਘ ਗਏ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਧੀਰਮਲ ਕੋਲ ਪਹੁੰਚੇ। ਧੀਰਮਲ ਨੇ ਅੱਗੋਂ ਇਨਕਾਰ ਕਰ ਦਿੱਤਾ, ਕਹਿਣ ਲੱਗਿਆ ਮੇਰੇ ਕੋਲ ਵੱਡਿਆਂ ਦੀ ਨਿਸ਼ਾਨੀ ਹੈ, ਇਹਦੇ ਰਾਹੀਂ ਮੇਰੇ ਘਰ ਦਾ ਗੁਜ਼ਰਾਨ ਚੱਲਦਾ ਹੈ, ਮੇਰੇ ਕੋਲ ਸੰਗਤ ਤਾਂ ਆਉਂਦੀ ਹੈ ਜੇ ਗੁਰੂ ਗ੍ਰੰਥ ਸਾਹਿਬ ਮੇਰੇ ਕੋਲ ਹੈ। ਉਹਨਾਂ ਫਿਰ ਤਾਨਾ ਮਾਰਿਆ ਕਿ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਕਈ ਸਮਰੱਥ ਨੇ ਤੇ ਆਪਣੇ ਕੰਠੋਂ ਕਿਉਂ ਨਹੀਂ ਬਾਣੀ ਉਚਾਰਨ ਕਰ ਲੈਂਦੇ। ਸਿੰਘ ਵਾਪਸ ਆ ਗਏ। ਫਿਰ ਸਿੰਘਾਂ ਨੇ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ ਧੀਰਮਲ ਇਸ ਤਰ੍ਹਾਂ ਆਖਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਨ ਤਿਆਰੀ ਕਰਵਾਈ। ਜਿੱਥੇ ਅੱਜ ਗੁਰਦੁਆਰਾ ਲੇਖਣਸਰ ਸਾਹਿਬ ਆ ਨਾ, ਉੱਥੇ ਮੇਰੇ ਪਾਤਸ਼ਾਹ ਨੇ ਫਿਰ ਤਿਆਰੀ ਕਰ ਲਈ, ਤੰਬੂ ਸ਼ਮਿਆਨੇ ਲੱਗ ਗਏ। ਸ਼ਹੀਦ ਭਾਈ ਮਣੀ ਸਿੰਘ ਨੂੰ ਹੁਕਮ ਕੀਤਾ ਕਿ ਤੁਸਾਂ ਨੇ ਬਾਣੀ ਲਿਖਣੀ ਹੈ। ਬਾਬਾ ਦੀਪ ਸਿੰਘ ਨੂੰ ਆਖਿਆ ਕਿ ਤੁਸਾਂ ਨੇ ਕਲਮਾਂ ਤੇ ਕਾਗਜ਼ਾਂ ਦਾ ਪ੍ਰਬੰਧ ਕਰਨਾ ਹੈ, ਸਾਰੀ ਸਿਆਹੀ ਦਾ ਪ੍ਰਬੰਧ ਕਰਨਾ ਹੈ। ਤੇ ਬਾਬਾ ਦੀਪ ਸਿੰਘ ਨਾਲ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਮੁਖੋਂ ਲਿਖਾਉਂਦੇ ਨੇ ਤੇ ਭਾਈ ਮਣੀ ਸਿੰਘ ਲਿਖਦੇ ਨੇ, ਇੱਕ ਏਕਾ ਪਾਇਆ ਪਹਿਲਾਂ, ਫਿਰ ਓੰਕਾਰ। ਇਸ ਤਰ੍ਹਾਂ ਜਿਵੇਂ ਪਹਿਲਾਂ ਪਾਵਨ ਬਾਣੀ ਦਾ ਸਰਵਣ ਕੀਤਾ ਆਪ ਜੀ ਨੇ ਕਿ ਤੇਰਾਂ ਅੰਕਾਂ ਤੱਕ ਸੋਹਲਾ ਸਾਹਿਬ, ਸੋਦਰ ਦੀ ਬਾਣੀ, ਜਪਜੀ ਸਾਹਿਬ, ਇਹ ਬਾਣੀਆਂ ਲਿਖ ਦਿੱਤੀਆਂ। ਫਿਰ ਪਹਿਲਾ ਰਾਗ ਲਿਖਿਆ, ਰਾਗਾਂ ਵਿੱਚ ਸ੍ਰੀ ਰਾਗ ਜਿਸ ਧਰੇ ਪਿਆਰ, ਇੰਜ ਗੁਰੂ ਸਵਾਰਿਓ। ਤੀਹ ਰਾਗਾਂ ਤੱਕ ਬਾਣੀ ਲਿਖੀ ਗਈ, ਵਿੱਚ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਬਦ ਵੀ ਦਰਜ ਕਰ ਦਿੱਤੇ ਗਏ, ਸਤਿਗੁਰ ਦੇ ਸ਼ਬਦ ਦਰਜ ਕੀਤੇ ਗਏ। ਫਿਰ ਵਾਰੀ ਆ ਗਈ ਜਦੋਂ ਤੀਹ ਰਾਗ ਹੋਏ ਨਾ, ਤੇ ਗੁਰੂ ਗੋਬਿੰਦ ਸਿੰਘ ਮਨ ਇਕੱਤੀਵਾਂ ਰਾਗ ਲਿਖ ਦਿੱਤਾ, ਜਿਹੜਾ ਜਿਹਨੂੰ ਜੈ ਜੈਵੰਤੀ ਰਾਗ ਦੇ ਨਾਮ ਨਾਲ ਆਪਾਂ ਜਾਣਦੇ ਹਾਂ।
ਜੈ ਜੈਵੰਤੀ ਲਾ ਰਾਗ ਜੋ ਸਿਰਲੇਖ ਵਿੱਚ ਹੈ, ਜਿਹਦੇ ਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਸ਼ਬਦ ਇਹ ਲਿਖੇ। ਫਿਰ ਉਸ ਤੋਂ ਬਾਅਦ ਗੁਰੂ ਸਵਾਰਿਓ ਜਿਹੜੇ ਸਤਿਗੁਰ ਦੇ ਭੋਗਾਂ ਦੇ ਸ਼ਲੋਕ ਨੇ ਉਹ ਦਰਜ ਕੀਤੇ, ਸਤਵੰਜਾ ਸ਼ਲੋਕ ਇਹ ਦਰਜ ਕਰਕੇ ਸਤਿਗੁਰ ਨੇ ਫਿਰ ਮੁੰਦਾਵਣੀ ਲਿਖੀ, ਫਿਰ ਸ਼੍ਰੀ ਰਾਗ ਜਿਹੜਾ ਗੁਰੂ ਸਵਾਰਿਓ ਰਾਗਮਾਲਾ ਲਿਖ ਕੇ ਤੇ ਧੰਨ ਕਲਗੀਧਰ ਪਾਤਸ਼ਾਹ ਨੇ ਇਸ ਤਰ੍ਹਾਂ ਸੰਪੂਰਨਤਾ ਕੀਤੀ। ਸੰਪੂਰਨਤਾ ਜਦੋਂ ਸਤਿਗੁਰੂ ਕਰਦੇ ਸਨ, ਸਵੇਰ ਵੇਲੇ ਗੁਰੂ ਸਵਾਰੇ ਗੁਰਬਾਣੀ ਲਿਖਾਣੀ, ਸਵੇਰੇ ਵੇਲੇ ਗੁਰਬਾਣੀ ਲਿਖਾਣੀ ਹੈ ਤੇ ਫਿਰ ਉਸ ਗੁਰਬਾਣੀ ਦੇ ਸਤਿਗੁਰੂ ਸੰਧਿਆ ਵੇਲੇ ਅਰਥ ਕਰਦੇ ਹੁੰਦੇ ਸਨ। ਕਹਿੰਦੇ ਨੇ ਪੰਜਾਹ ਸਿੰਘ ਸਤਿਗੁਰ ਦੀ ਹਜ਼ੂਰੀ 'ਚ ਬਹਿ ਕੇ ਸੁਣਦੇ ਸੀ, ਦੋ ਬਾਬਾ ਦੀਪ ਸਿੰਘ ਤੇ ਬਾਬਾ ਭਾਈ ਮਣੀ ਸਿੰਘ ਜੀ, ਤੇ ਅੜਤਾਲੀ ਸਿੰਘ ਹੋਰ ਸਨ ਨਾਲ ਬੈਠੇ ਹੋਏ। ਨੌ ਮਹੀਨੇ ਨੌ ਦਿਨ ਨੌ ਪਲ ਵਿਦਵਾਨਾਂ ਲਿਖਣਾ ਕੀਤਾ ਹੈ। ਸੰਪਰਦਾਈ ਮਹਾਂਪੁਰਖ ਮੰਨਦੇ ਨੇ, ਵਿਦਵਾਨ ਮੰਨਦੇ ਨੇ ਕਿ ਇੰਨਾ ਸਮਾਂ ਲੱਗਿਆ ਸੀ, ਨੌ ਮਹੀਨੇ ਨੌ ਦਿਨ ਤੇ ਨੌ ਪਲ, ਇੰਨਾ ਸਮਾਂ ਲੱਗਿਆ ਤੇ ਸਤਿਗੁਰੂ ਜੀ ਨੇ ਸਾਰੀ ਬਾਣੀ ਦੇ ਅਰਥ ਕੀਤੇ। ਜਦੋਂ ਬਾਣੀ ਦੇ ਅਰਥ ਕੀਤੇ ਤੇ ਗੁਰੂ ਸਵਾਰੇ ਇਹ ਜਿਹੜੇ ਅੜਤਾਲੀ ਸਿੰਘ, ਪੰਜਾਹ ਸਿੰਘ ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਨਾਲ ਬੈਠੇ ਸਨ, ਇਹ ਵਿਦੇਹ ਮੁਕਤ ਹੋਏ। ਇਹ ਇੱਧਰ ਉੱਧਰ ਜਾਣ ਲੱਗੇ। ਜਦੋਂ ਜਦੋਂ ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਜਾਣ ਲੱਗੇ, ਬਾਬਾ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਮੋਢਿਆਂ ਉੱਤੇ ਹੱਥ ਰੱਖ ਕੇ ਨਾ ਇੰਜ ਸੀਨੇ ਨਾਲ ਲਾ ਲਿਆ ਦੋਨਾਂ ਨੂੰ। ਕਹਿਣ ਲੱਗੇ, ਨਹੀਂ, ਤੁਹਾਡੇ ਪਾਸੋਂ ਪੰਥ ਦੀ ਬਹੁਤ ਵੱਡੀ ਸੇਵਾ ਲਈ ਜਾਵੇਗੀ। ਸਤਿਗੁਰੂ ਨੂੰ ਪਤਾ ਸੀ ਆਉਣ ਵਾਲਾ ਸਮਾਂ ਕਿ ਇੱਕ ਨੇ ਆਪਣਾ ਬੰਦ ਬੰਦ ਕਟਾਉਣਾ ਹੈ ਕੌਮ ਦੀ ਅਗਵਾਈ ਕਰਕੇ, ਇੱਕ ਨੇ ਬਿਨਾਂ ਸੀਸ ਤੋਂ ਲੜਨਾ ਤੇ ਸ਼ਹਾਦਤ ਦਾ ਜਾਮ ਪੀਣਾ ਹੈ। ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਕੀਤੇ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਕਿ ਇਸ ਤਰ੍ਹਾਂ ਭਾਈ ਸੇਵਾ ਲੈਣੀ ਹੈ। ਇੱਥੇ ਵੀ ਇਤਿਹਾਸਕਾਰ ਮੰਨਦੇ ਨੇ ਕਿ ਗੁਰੂ ਕਾਂਸ਼ੀ ਦਮਦਮਾ ਸਾਹਿਬ ਦੀ ਧਰਤੀ ਤੇ ਹੀ ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਇਆ ਸੀ। ਚੌਂਕੜਾ ਮਾਰ ਕੇ ਅੜਤਾਲੀ ਘੰਟੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਰਹੇ। ਸਾਰੀ ਬਾਣੀ ਸੱਤ ਜੇ ਸੁਣਾਉਣ ਵਾਲੇ ਪਾਠੀ ਸਿੰਘ ਸੀ ਤੇ ਸੁਣਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਨ, ਤੇ ਸਾਰੀ ਬਾਣੀ ਸੁਣੀ ਗੁਰੂ ਸਵਾਰਿਓ।
ਜਦੋਂ ਅਰਦਾਸ ਹੋਈ ਨਾ ਫਿਰ ਅਖੰਡ ਪਾਠ ਸਾਹਿਬ ਦੀ, ਇਤਿਹਾਸ 'ਚ ਲਿਖਿਆ ਹੋਇਆ ਹੈ, ਸਾਡੇ ਮੁੱਖ ਮੁੱਖ ਵਾਕ ਹੁਕਮਨਾਮੇ ਸਾਹਿਬ ਨੇ ਜਦੋਂ ਪਹਿਲਾ ਪ੍ਰਕਾਸ਼ ਹੋਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਜਦੋਂ ਫਿਰ ਸਤਿਗੁਰੂ ਨੇ ਸੰਪੂਰਨਤਾ ਹੀ ਕੀਤੀ ਹੈ ਤੇ ਉਦੋਂ ਫਿਰ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਜਦੋਂ ਅਰਦਾਸ ਕੀਤੀ ਨਾ, ਪੰਜਾਂ ਸਿੰਘਾਂ ਨੇ ਅਰਦਾਸ ਕੀਤੀ ਤੇ ਫਿਰ ਹੁਕਮਨਾਮਾ ਸਾਹਿਬ ਲਿਆ ਗਿਆ। ਹੁਕਮਨਾਮਾ ਪਤਾ ਕਿਹੜਾ ਆਇਆ ਸੀ? ਦੂਜਾ ਹੁਕਮਨਾਮਾ ਪੰਥ ਪੰਥ ਦਾ। ਜਦੋਂ ਸੰਪੂਰਨਤਾ ਵੇਲੇ ਸਤਿਗੁਰੂ ਨੇ ਪਾਠ ਕੀਤ ਕਰਾਇਆ ਤੇ ਹੁਕਮਨਾਮਾ ਸਾਹਿਬ ਆਇਆ ਸੀ ਟੋਡੀ ਮਹੱਲਾ ਪੰਜਵਾਂ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇਹ ਦੂਜਾ ਹੁਕਮਨਾਮਾ ਪੰਥ ਦਾ। ਇਸ ਤੋਂ ਅੱਗੇ ਆਪਾਂ ਚੱਲੀਏ, ਹਜੂਰ ਸਾਹਿਬ ਦੀ ਧਰਤੀ ਤੇ ਜਦੋਂ ਮੇਰੇ ਪਾਤਸ਼ਾਹ ਨੇ ਤੇ ਗੁਰੂ ਸਵਾਰੇ ਗੁਰੂ ਗ੍ਰੰਥ ਸਾਹਿਬ ਨੂੰ ਸਤਿਗੁਰੂ ਨੇ ਗੁਰਗੱਦੀ ਬਖਸ਼ਿਸ਼ ਕੀਤੀ, ਉਦੋਂ ਪੰਜਾਂ ਸਿੰਘਾਂ ਨੇ ਅਰਦਾਸਾ ਸੋਧਿਆ ਤੇ ਹੁਕਮਨਾਮਾ ਲਿਆ ਸੀ ਇੱਕ ਹਜ਼ਾਰ ਅੰਕ ਦੇ ਖੁੱਲਿਆ ਕਰਮ ਕਿਰਪਾ ਪਈ ਠਾਕੁਰ, ਮਾਰੂ ਰਾਗ ਦੇ ਵਿੱਚ ਇੱਕ ਹਜ਼ਾਰ ਅੰਕ ਦੇ ਹੁਕਮਨਾਮਾ ਸਾਹਿਬ ਆਇਆ ਸੀ। ਇਸ ਤੋਂ ਅੱਗੇ ਆਪਾਂ ਆਈਏ, ਜਦੋਂ ਫਿਰ ਗੁਰੂ ਸਰ ਸਾਕਾ ਨਨਕਾਣਾ ਸਾਹਿਬ ਵਾਪਰਿਆ, ਬਾਬਾ ਲਛਮਣ ਸਿੰਘ ਧਾਰੋਵਾਲ, ਕਰਤਾਰ ਸਿੰਘ ਝੱਬਰ, ਹੋਰ ਸਾਰੇ ਸਿੰਘਾਂ ਦਾ ਜਥਾ ਜਦੋਂ ਤੁਰ ਕੇ ਗਿਆ ਕਿ ਨਰੈਣੂ ਮਹੰਤ ਪਾਸੋਂ ਆਪਾਂ ਨਨਕਾਣਾ ਸਾਹਿਬ ਆਜ਼ਾਦ ਕਰਨ, ਗੁਰੂ ਨਾਨਕ ਪਾਤਸ਼ਾਹ ਜਨਮ ਭੂਮੀ। ਇਤਿਹਾਸ ਇਹ ਦੱਸਦਾ ਹੈ, ਜੋ ਤੁਰਨ ਲੱਗੇ ਨਾ ਬਾਬਾ ਲਛਮਣ ਸਿੰਘ ਧਾਰੋਵਾਲ ਆਖਣ ਲੱਗੇ, ਕਹਿਣ ਲੱਗੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਈਏ, ਸਤਿਗੁਰੂ ਤੇ ਆਗਿਆ ਲੈ ਲਈਏ, ਗੁਰੂ ਪਾਤਸ਼ਾਹ ਕੀ ਕਹਿੰਦੇ ਨੇ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਅਰਦਾਸਾ ਸੋਧਿਆ, ਦੋ ਵਾਰੀ ਅਰਦਾਸ ਕੀਤੀ, ਦੋ ਵਾਰੀ, ਦੋਨੋਂ ਵਾਰੀ ਗੁਰੂ ਸਰੇ ਹੁਕਮ ਨਾਲ ਇੱਕ ਹੀ ਆਇਆ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ, ਦਰਸ਼ਨ ਹਰ ਦੇਖਣ ਕੈ ਤਾਈ। ਪੰਕਤੀ ਆਈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਹੁਕਮਨਾਮਾ ਸਾਹਿਬ ਦੀ ਸਮਾਪਤੀ ਹੋਈ ਤੇ ਬਾਬਾ ਲਛਮਣ ਸਿੰਘ ਧਾਰੋਵਾਲ ਜੀ ਨੇ ਫਿਰ ਸਾਰੀ ਸੰਗਤ ਨੂੰ, ਜਥੇ ਨੂੰ ਸੰਬੋਧਨ ਕਰਕੇ ਬਚਨ ਕੀਤੇ ਸਨ। ਕਹਿਣ ਲੱਗੇ, ਸਤਿਗੁਰੂ ਜੀ ਨੇ ਇਹ ਸਾਨੂੰ ਹੁਕਮ ਸੁਣਾ ਦਿੱਤਾ ਹੈ ਕਿ ਨਨਕਾਣਾ ਸਾਹਿਬ ਤਾਂ ਨਰੈਣੂ ਮਹੰਤ ਪਾਸੋਂ ਆਜ਼ਾਦ ਹੋ ਜਾਵੇਗਾ, ਪਰ ਸਾਡੇ ਸਰੀਰ ਦੇ ਟੁਕੜੇ ਟੁਕੜੇ ਹੋਣਗੇ, ਸਾਡੇ ਸਰੀਰਾਂ ਨੂੰ ਜਿਉਂਦਿਆਂ ਨੂੰ ਅੱਗ 'ਚ ਸਾੜਿਆ ਜਾਵੇਗਾ। ਇਹ ਸਾਰੀਆਂ ਘਟਨਾਵਾਂ ਵਾਪਰਨੀਆਂ ਨੇ। ਜਿਹਨੂੰ ਜਿਵੇਂ ਬਾਬਾ ਦੀਪ ਸਿੰਘ ਨੇ ਗੁਰੂ ਸਵਾਰਿਓ ਗੋਲਬੜ ਦੇ ਜਿਹੜੇ ਜਦੋਂ ਜੰਗ ਹੋਣਾ ਸੀ, ਉਹਨਾਂ ਲਕੀਰ ਖਿੱਚੀ ਸੀ ਨਾ, ਗੁਰਦੁਆਰਾ ਲਕੀਰ ਸਾਹਿਬ ਬਣਿਆ ਹੋਇਆ ਤਰਨ ਤਾਰਨ ਤੋਂ ਅੱਗੇ ਜਾ ਕੇ, ਕਹਿੰਦੇ ਨੇ ਲਕੀਰ ਖਿੱਚੀ ਕਿ ਜਿਹਨੂੰ ਆਪਣਾ ਪਰਿਵਾਰ ਪਿਆਰਾ, ਪੁੱਤਰ ਧੀਆਂ ਪਿਆਰੇ ਨੇ, ਉਹ ਤਾਂ ਆਪਣੇ ਘਰ ਵਾਪਸ ਚਲੇ ਜਾਣ। ਜਿਨ੍ਹਾਂ ਨੂੰ ਗੁਰੂ ਪਿਆਰਾ ਹੈ, ਸ਼ਹਾਦਤਾਂ ਦਾ ਜਾਮ ਪੀਣਾ ਹੈ, ਉਹ ਲਕੀਰ ਟੱਪੇ। ਕਹਿੰਦੇ ਨੇ ਉਦੋਂ ਸਾਰੇ ਸਿੰਘਾਂ ਨੇ ਜੈਕਾਰੇ ਲਾ ਕੇ ਸਾਰੇ ਅੱਗੇ ਟੱਪ ਟੱਪ ਗਏ ਸਨ। ਇਸੇ ਤਰ੍ਹਾਂ ਬਾਬਾ ਲਛਮਣ ਸਿੰਘ ਧਾਰੋਵਾਲ ਨੇ ਕੀਤਾ। ਕਹਿਣ ਲੱਗੇ ਜਿਨ੍ਹਾਂ ਨੂੰ ਭਾਈ ਆਪਣੀਆਂ ਜਾਨਾਂ ਪਿਆਰੀਆਂ, ਪਰਿਵਾਰ, ਪੁੱਤਰ, ਧੀਆਂ, ਘਰ ਵਾਲੀਆਂ, ਮਾਤਾ ਪਿਤਾ ਪਿਆਰੇ ਨੇ, ਉਹ ਤਾਂ ਫਿਰ ਵਾਪਸ ਮੁੜ ਜਾਣ। ਜਿਨ੍ਹਾਂ ਨੇ ਆਪਣਾ ਤਨ ਮਨ ਆਪਣਾ ਕਟਾਉਣਾ ਹੈ, ਸ਼ਹਾਦਤ ਦੇ ਜਾਮ ਪੀਣੇ ਨੇ, ਫਿਰ ਉਹ ਇੱਥੋਂ ਸਾਡੇ ਨਾਲ ਚੱਲਣ। ਤੇ ਸੰਗਤਾਂ ਨੇ, ਸਿੰਘਾਂ ਨੇ ਜੈਕਾਰੇ ਲਾਏ ਸੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਗਜਾ ਕੇ ਉਹ ਸਿੰਘ ਗੁਰੂ ਸਵਾਰੇ ਨਾਲ ਗਏ ਸਨ। ਆਪ ਜੀ ਸਾਰੇ ਜਾਣਦੇ ਕਿਵੇਂ ਸ਼ਹਾਦਤ ਦਾ ਜਾਮ ਪੀਣਾ ਕੀਤਾ। ਇਹ ਚੌਥਾ ਹੁਕਮਨਾਮਾ। ਇਸ ਤੋਂ ਅੱਗੇ ਆਪਾਂ ਆਈਏ ਪੰਜਵਾਂ ਹੁਕਮਨਾਮਾ ਸਾਹਿਬ, ਜੂਨ ਉੱਨੀ ਸੌ ਚੁਰਾਸੀ। ਉੱਨੀ ਸੌ ਚੁਰਾਸੀ ਜਦੋਂ ਹਿੰਦ ਹਿੰਦੁਸਤਾਨ ਦੀਆਂ ਫੌਜਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸੁਨਹਿਰੀ ਗੁੰਬਦ ਜਿਹੜੇ ਢਹਿ ਢੇਰੀ ਕਰ ਦਿੱਤੇ ਗਏ, ਜੋ ਕਈ ਦਿਨਾਂ ਬਾਅਦ ਗੁਰੂ ਗੁਰੂ ਸਵਾਰੇ ਹਰਿਮੰਦਰ ਸਾਹਿਬ ਦੀ ਸਫਾਈ ਕਰਕੇ ਅੰਦਰ ਪ੍ਰਕਾਸ਼ ਕੀਤਾ ਗਿਆ ਨਾ, ਪ੍ਰਕਾਸ਼ ਕਰਨ ਵੇਲੇ ਫਿਰ ਹੁਕਮਨਾਮਾ ਸਾਹਿਬ ਆਇਆ ਸੀ, ਕਿਸ ਹੋਂ ਜਾਚੀ ਕਿਸ ਆਰਾਧੀ ਜਾਂ ਸਭ ਕੋ ਕੀਤਾ ਹੋਸੀ, ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਸੋਰਠ ਰਾਗ ਦੇ ਵਿੱਚ ਸਤਿਗੁਰੂ ਜੀ ਨੇ ਇਹ ਬਚਨ ਕਰ ਦਿੱਤਾ ਕਿ ਜਿਹੜਾ ਜਿਹੜੇ ਵੱਡੇ ਜਿਹਨੂੰ ਆਪਣੇ ਹੰਕਾਰ ਹੈ, ਅਫਰੇ ਫਿਰਦੇ ਨੇ, ਅੱਜ ਗੁਰੂ ਘਰ ਦੀ ਮਰਜ਼ਾਦਾ ਭੁੱਲ ਗਏ ਤੇ ਗੁਰੂ ਘਰ ਤੋਪਾਂ ਲੈ ਕੇ, ਟੈਂਕਾਂ ਲੈ ਕੇ ਹੁਕਮ ਨਾਲ ਇਸ ਤਰ੍ਹਾਂ ਵੜ ਕੇ ਆ ਗਏ, ਕਹਿੰਦੇ ਉਹ ਖਾਕ 'ਚ ਰਲ ਜਾਣਗੇ। ਥੋੜਾ ਸਮਾਂ ਹੀ ਪਿਆ ਸੀ ਗੁਰੂ ਸਵਾਰੇ, ਜਿਹਦੇ ਹੁਕਮ ਦੇ ਨਾਲ ਇਹ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਦਾ ਹਮਲਾ ਕੀਤਾ ਸੀ, ਉਹ ਇੰਦਰਾ ਗਾਂਧੀ ਨੂੰ ਗੁਰੂ ਸਵਾਰੇ ਫਿਰ ਸਿੰਘਾਂ ਨੇ ਸੋਧਾ ਲਾ ਦਿੱਤਾ ਸੀ। ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਹੁਕਮਨਾਮਾ ਗੁਰੂ ਦਾ ਹੁਕਮ ਹੈ, ਬਸ ਭਰੋਸਾ ਰੱਖਣ ਦੀ ਗੱਲ ਹੈ। ਪੁਰਾਤਨ ਜਿਹੜੇ ਸਿੰਘ ਹੁੰਦੇ ਸੀ ਨਾ, ਉਹ ਗੁਰੂ ਦਾ ਹੁਕਮ ਸੁਣਦੇ ਸੀ, ਉਹਨਾਂ ਨੂੰ ਭਰੋਸਾ ਬਣ ਜਾਂਦਾ ਕਿ ਸਾਡੇ ਗੁਰੂ ਨੇ ਹੁਕਮ ਕਰ ਦਿੱਤਾ। ਅੱਜ ਆਪਾਂ ਕੀ ਕਰਦੇ ਹਾਂ, ਹੁਕਮ ਸੁਣਦੇ ਜ਼ਰੂਰ ਹਾਂ, ਕੰਨਾਂ ਰਾਹੀਂ ਹੁਕਮ ਸੁਣਿਆ, ਜਦੋਂ ਆਪਾਂ ਦਰਸ਼ਨੀ ਡਿਉਢੀ ਤੋਂ ਬਾਹਰ ਹੋ ਗਏ ਤੇ ਸਾਨੂੰ ਗੁਰੂ ਦਾ ਹੁਕਮ ਭੁੱਲ ਗਿਆ।
ਅਸੀਂ ਵਿਸਾਰ ਦਿੰਦੇ ਹਾਂ। ਗੁਰੂ ਦੇ ਹੁਕਮ ਦੀ ਪਾਲਣਾ ਕਰੀਏ, ਫਿਰ ਸਤਿਗੁਰ ਦੀਆਂ ਸਾਨੂੰ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸੋ ਇਤਨੀ ਕੁ ਬੇਨਤੀ ਦਾਸ ਦੀ ਪ੍ਰਵਾਨ ਕਰਨੀ ਜੀ। ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਪੂਰਨਤਾ ਦਿਵਸ ਦੀ ਲੱਖ ਲੱਖ ਵਧਾਈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।